ਫਰਵਰੀ ਇੱਕ ਹੋ ਗਿਆ ਚਵਾਰ ਚਵਾਰ ਇੱਕ ਸੀਗਰ ਆਜ ਚਾਰਸ਼ਵਾਰ ਅੱਜ ਆਜੋ ਵੀ ਆ ਸਮਝ ਆ ਗਈ ਸਾਹ ਨੂੰ ਤੁਸੀਂ ਥੋੜੀ ਅਸਾਇਦ ਹੋ ਜਾਓ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਦੀ ਫਤਿਹ ਅੱਜ ਸਾਡੇ ਵਾਸਤੇ ਬਹੁਤ ਭਾਗਾ ਵਾਲਾ ਦਿਨ ਹੈ ਕਿ ਜੋ ਜਥਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 555 ਪ੍ਰਕਾਸ਼ ਪੁਰਬ ਨੂੰ ਮਨਾਉਂਦੇ ਆ ਹੋਇਆ ਪਾਕਿਸਤਾਨ ਦੀ ਪੁੱਤਰ ਕਰਦੀ ਤੇ ਜੋ ਇਥੋਂ ਵਾਧਾ ਬਾਰਡਰ ਅਹੀਂ ਪਾਰ ਹੋਇਆ ਹੈ ਅੱਜ ਸਾਡੇ ਵੱਲੋਂ ਅਨਰੋਲ ਸਿਆ ਸੰਸਥਾ ਦੇ ਵੱਲੋਂ ਪਾਲਕੀ ਸਾਫ ਦੀ ਸੇਵਾ ਕੀਤੀ ਗਈ ਹੈ ਜੋ ਸੇਵਾ ਨਿਭਾ ਕੇ ਅਸੀਂ ਵਾਪਸ ਆ ਰਹੇ ਹਾਂ ਗੁਰੂ ਬਾਰਾ ਜੀ ਕਿਰਪਾ ਕਰਨ ਕੋਟਾਨਪੋਟ ਧੰਨਵਾਦ ਅਰਹੁ ਨਾਨਕ ਪਾਸ਼ਾ ਮਹਾਰਾਜ ਜੀ ਦਾ ਜਿਨ੍ਹਾਂ ਨੇ ਸਿਰ ਤੇ ਹੱਥ ਰੱਖ ਕੇ ਜਿਹੜੀ ਇਹ ਸੇਵਾ ਲਈ ਹੈ ਤੇ ਮੈਂ ਸਮੁੱਚੀ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਗੁਰੂ ਸਾਹਿਬ ਇਸੇ ਤਰ੍ਹਾਂ ਸੇਵਾ ਕਰਾਉਂਦੇ ਰਹਿਣ ਸਾਰਿਆਂ ਦੀ ਕਿਰਪਾ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜਿੱਕੀ